ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਤੁਹਾਡਾ ਆਪਣਾ ਜਸਕਰਨ ਰਾਏ, ਜਾਣਦੇ ਹਾਂ ਜਿੱਦਾਂ ਕਿ। ਤੇ ਅੱਜ ਆਪਣੇ ਕਬੱਡੀ ਕੱਪ ਦਾ ਹੈਗਾ ਦੂਜਾ ਦਿਨ। ਲਓ ਜੀ, ਭੀਰੀ ਨੂੰ ਪੈ ਗਿਆ ਲੋਲਾ ਫੇਰ, ਅੱਜ ਸ਼ੁਰੂਆਤ ਇਹਨਾਂ ਨੇ ਕੀਤੀ ਹੋਈ ਆ। ਦੇਖੋ ਜੀ, ਉਹ ਲੈ ਗਿਆ ਮੁੰਡਾ ਐਤਕੀ ਪਹਿਲਾ ਨੰਬਰ। ਲਓ ਜੀ, ਇੱਧਰ ਚੈਂਪੀਅਨ ਹੁਣੀ ਇਕੱਠੇ ਹੋਏ ਹੋਏ ਆ। ਬੜੈਚ ਪਿੰਡ ਦਾ ਨਵਾਂ ਖੂਨ ਆ ਇਹ ਮੁੰਡੇ। ਦੇਖੋ, ਜਵਾਨੀ ਵਧੀਆ ਕੱਢਣਗੇ, ਸਰੀਰ ਸਰੂਰ ਮੁੰਡਿਆਂ ਦੇ ਪੂਰੇ ਬਣਾਏ ਹੋਏ ਆ, ਕਹਿੰਦੇ ਨਸ਼ਿਆਂ ਤੋਂ ਦੂਰ ਆ। ਲਓ ਜੀ, ਕਹਿੰਦੇ ਲੋਲਾ ਹੁਣ ਰੇਡ ਪਾਉਣ ਆਇਆ ਵਾ। ਉਹ ਲੈ ਵੀ, ਇਹਦਾ ਮੁੰਡੇ ਦਾ ਨਾਂ ਕੀ ਆ? ਓਏ ਭਰਾਵਾ, ਪੂਰਾ ਨਾਂ ਦੱਸੋ।
ਸੁਖਦੀਪ।
ਸੁਖਦੀਪ ਕਹਿੰਦੇ। ਲਓ ਜੀ, ਸੁਖਦੀਪ ਨੂੰ ਲੈ ਗਿਆ ਘੜੀਸ ਕੇ ਲੋਲਾ।
ਮੈਂ ਜਾਂਦਾ।
ਲਓ ਜੀ, ਹੁਣ ਫੇਰ ਕਹਿੰਦੇ ਕੌਣ ਚੱਲਿਆ ਵਾ? ਅੱਛਾ, ਉਧਰ ਗਿਆ ਹੀ ਆ, ਉਹ ਦੇਖੋ ਜੀ ਹੁਣ। ਲਓ ਜੀ, ਏਕਮ ਕਹਿੰਦੇ ਚਲਿਆ ਗਿਆ ਹੁਣ ਰੇਡ ਪਾਉਣ।
ਭੀਰੀ ਨੇ ਕੱਛਾ ਲਾਤਾ।
ਭੀਰੀ ਕਹਿੰਦੇ, ਭੀਰੀ ਕਹਿੰਦੇ। ਲਓ ਜੀ, ਇਹ ਲੈ ਗਿਆ, ਲੈ ਗਿਆ। ਉਹ ਸੀਟੀ ਲਿਆ ਕੇ ਰੱਖੋ ਯਾਰ ਇੱਕ ਅੱਧੀ। ਲਓ ਜੀ, ਕਹਿੰਦੇ ਇੱਧਰ ਮੁੰਡਾ ਫੇਰ ਸ਼ਾਵਰ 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 ਚੱਲਿਆ ਜੀ ਰੇਡ ਪਾਉਣ। ਕਹਿੰਦੇ ਪੂਰਾ ਜੋਸ਼ ਭਰਿਆ ਹੋਇਆ ਨੌਜਵਾਨਾਂ ਵਿੱਚ। ਲਓ ਜੀ, ਕਹਿੰਦੇ ਫੇਰ ਪੈ ਗਿਆ ਭੀਰੀ ਆ, ਸੱਚ ਦੂਜਾ ਪ੍ਰਭ। ਲੈ ਵੀ ਸ਼ਹਿਬ ਦੇ, ਲੈ ਵੀ ਗੋਟਾ ਫੜ ਲੈ। ਲਓ, ਚਲੋ ਜੀ, ਉਹ ਲੈ ਗਿਆ ਵੀ, ਲੈ ਗਿਆ, ਲੈ ਗਿਆ, ਲੈ ਗਿਆ। ਅੱਜ ਨਹੀਂ ਥਾਪੀ ਥੂਪੀ ਵੱਜਦੀ। ਲਓ ਜੀ, ਕਹਿੰਦੇ ਇੱਧਰ ਲੋਲਾ ਚੱਲਿਆ। ਅੱਛਾ, ਲੋਲਾ ਤਾਂ ਉੱਧਰ ਆ, ਇੱਧਰ ਚੱਲਿਆ ਕਹਿੰਦੇ ਭੀਰੀ ਆ, ਸੱਚ ਯਾਰ ਕੀ ਨਾਂ ਇਹਦਾ ਮੁੰਡੇ ਦਾ? ਪ੍ਰਭ। ਲਓ ਜੀ, ਉਹ ਲੈ ਵੀ, ਇਹਦਾ ਨਾਂ ਕੀ ਆ ਮੁੰਡੇ ਦਾ?
ਯੂਸਫ।
ਯੂਸਫ ਤਾਂ ਰਹਿ ਗਿਆ, ਭੀਰੀ ਲੈ ਗਿਆ।
ਯੂਸਫ, ਯੂਸਫ ਰਹਿ ਗਿਆ।
ਲਓ ਜੀ, ਕਹਿੰਦੇ ਨੌਜਵਾਨ ਪੂਰੇ ਜੋਸ਼ ਚ ਆ। ਲੈ ਵੀ ਬਿੱਲਾ ਰੇਡ ਪਾਉਣ ਆਇਆ, ਬਿੱਲਾ ਤਾਂ ਲੜਨ ਲੱਗ ਗਿਆ। ਉਹ ਲੈ ਵੀ, double touch, double touch, point raider ਦਾ। ਕਿਉਂ ਨਿੱਕਰ ਮੋੜੀ ਹੋਈ ਆ ਕਿਉਂ? ਦੇਖੋ ਜੀ।
ਓਏ, ਗਾਲਾਂ ਨਹੀਂ ਕੱਢਣੀਆਂ।
ਗਾਲ ਗੂਲ ਨਹੀਂ ਕੱਢਣੀ ਮੇਰੇ ਹੁੰਦੇ। ਲਓ ਜੀ, ਹੁਣ ਕੌਣ ਰੇਡ ਪਾਉਣ ਚੱਲਿਆ ਵਾ?
ਗਿਆ ਵੀ ਉੱਧਰ।
ਅੱਛਾ, ਗਿਆ। ਉਹ ਲਓ ਜੀ, ਦੱਸਦੇ ਨਹੀਂ ਰੈਫਰੀ ਨੂੰ ਤਾਂ। ਉਹ ਲੈ ਵੀ, ਲੈ ਆਇਆ ਐਤਕੀ, ਲੈ ਆਇਆ। ਬੱਲੇ ਤੇਰੇ ਮੁੰਡਿਆ। ਆਹ ਦੇਖੋ ਜੀ, ਇਹ ਹੈਗਾ ਬੜੈਚ ਪਿੰਡ ਦਾ, ਠੀਕ ਆ ਜੀ, ਗਰਾਊਂਡ। ਦੇਖੋ ਜੀ, ਇੱਧਰ ਸਾਫ ਸਫਾਈ ਵੀ ਹੋ ਰਹੀ ਆ ਨਾਲ ਦੀ ਨਾਲ।
ਲਓ ਜੀ, ਹੁਣ ਇੱਧਰ ਫੇਰ ਲੋਲਾ ਰੇਡ ਪਾਉਣ ਲਈ ਤਿਆਰ। ਦੇਖੋ ਜੀ, ਉਹ ਲੈ ਵੀ ਕਹਿੰਦੇ ਭਾਈ ਨੂੰ ਭਾਈ ਪੈ ਗਿਆ, ਉਹ ਲੈ ਗਿਆ ਲੋਲਾ। ਲਓ ਜੀ, ਹੁਣ ਕਹਿੰਦੇ ਪ੍ਰਭ ਚੱਲਿਆ। ਸੀਟੀ ਲਿਆ ਕੇ ਰੱਖੋ ਯਾਰ, ਕਿ ਸੀਟੀ ਮਾਰਿਆ ਕਰਾਂਗੇ। ਲਓ ਜੀ, ਉਹ ਦੇਖੋ ਵੀ, ਲੈ ਵੀ ਫੇਰ ਰਹਿ ਗਿਆ ਤੇ ਭੀਰੀ ਆ ਕੀ ਨਾ ਪ੍ਰਭ ਲੈ ਗਿਆ ਇੱਥੇ। ਯਾਰ ਅੱਜ ਨਹੀਂ ਥਾਪੀ ਥੂਪੀ ਵੱਜਦੀ ਯਾਰ।
ਸਰੀਰ ਠੰਡੇ ਹੋ ਗਏ।
ਉਹ ਲੜਨ ਲਾ ਕੇ ਕਹਿੰਦੇ ਮੈਂ ਜਾਣਾ, ਕਹਿੰਦੇ ਮੈਂ ਜਾਣਾ, ਵਾਰੀ ਵਾਰੀ ਕਰ ਲੋ। ਉਹ ਦੇਖੋ ਜੀ, ਉਧਰ ਵਾਰਮ ਅਪ ਹੋ ਰਹੇ ਆ ਬੰਦੇ। ਰੇਡਰ ਕਹਿੰਦੇ ਹੌਲੀ ਹੌਲੀ ਆ ਰਹੇ ਆ ਮੈਦਾਨ 'ਚ।
ਇਹਨਾਂ ਨੂੰ ਵੀ ਆ ਟੈਡੀ ਪਾ ਕੇ ਆਇਆ ਕਰੂ।
ਟੈਡੀ ਪਾ ਕੇ ਆਇਆ ਕਰੋ। ਲਓ ਜੀ, ਲੈ ਵੀ ਇਹ ਓਏ ਉਹ ਨਾਲ ਹੀ ਚਲਿਆ ਗਿਆ ਜੀ।
ਚਾਲਾ ਹੀ ਮਾਰਦੇ,
ਉਹ ਕਹਿੰਦੇ ਨਾਲ ਹੀ ਚਲੇ ਗਏ। ਲਓ ਜੀ, ਇੱਧਰ ਫੇਰ ਰੇਡਰ ਤਿਆਰ।
ਚਾਲਾ ਹੀ ਮਾਰਦੇ ਆ। ਹਮਲੇ ਨੂੰ ਲੈਣ ਵੀ ਨਹੀਂ ਪਤਾ।
ਦੇਖੋ ਜੀ ਕਿਵੇਂ ਇਹ ਉਹ ਭੀਰੀ ਪੈ ਗਿਆ ਕਹਿੰਦੇ। ਓ ਲੈ ਗਿਆ ਵੀ ਲੈ ਗਿਆ। ਕਿਉਂ ਇੱਕ ਹੋਰ ਥਾਪੀ ਇਹ ਇੱਥੇ।
ਜਵਾੜੇ ਕੱਢਦੇ ਆ ਇੱਕ ਦੂਜੇ
ਆ ਦੇਖੋ ਜੀ, ਸੁੱਖੂ ਆ ਗਿਆ।
ਇੱਥੇ ਹੱਥ ਪਾਉਂਦੇ ਆ।
ਲਓ ਜੀ, ਰਾਜਵੀਰ ਰਹਿ ਗਿਆ ਸੀਗਾ ਮਗਰ। ਲੈ ਵੀ ਬੰਦੇ ਦੋ ਹੀ ਰਹਿ ਗਏ ਕਹਿੰਦੇ। ਬਿੱਲਾ ਤਿਆਰ ਬਰ ਤਿਆਰ। ਬਿੱਲਾ ਨਾਲੇ ਨਿੱਕਰ ਨੂੰ ਤਾਂ ਚੱਕਦਾ ਹੋਇਆ। ਦੇਖੋ ਜੀ, ਉਹ ਲੈ ਵੀ ਪੈ ਗਿਆ, ਵੀ ਪੈ ਗਿਆ। ਏ ਬੱਲੇ, ਇਹ ਲੈ ਗਿਆ, ਲੈ ਗਿਆ, ਲੈ ਗਿਆ ਬਈ ਲੈ ਗਿਆ। ਲਓ ਜੀ, ਇੱਧਰ ਪ੍ਰਭ ਭੱਜ ਲਿਆ ਰੇਡ ਪਾਉਣ।
ਮੈਂ ਭੈੜੇ ਆ।
ਲਓ ਜੀ,
ਓਏ ਬਲੌਗ ਬਣ।
ਗਾਲ ਨਾ ਕੱਢੋ ਯਾਰ। ਲਓ ਜੀ, ਇਹ ਬਹੁਤ ਹੀ ਗੰਭੀਰ ਮਸਲਾ ਚੱਲ ਰਿਹਾ ਵਾ।
30 ਸਕਿੰਟ ਤਾਂ ਹੋ ਵੀ ਗਏ।
ਇਹ ਨਹੀਂ ਚੱਲਣ ਦੇ, ਚੱਲਣ ਦੇ। ਲੈ ਵੀ ਕਹਿੰਦੇ ਸ਼ਾਵਰ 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 ਸ਼ਾਵਰ। ਉਹ ਲੈ ਆਇਆ ਵੀ ਲੈ ਆਇਆ।
ਉਹ ਥੱਲੇ
ਹਾਂ, ਲਓ ਜੀ, ਇੱਧਰ ਲੋਲਾ ਵੀ ਤਿਆਰ।
ਜਵਾਕ ਹੀ ਸੁੱਕੀ ਥਾਪੀਆਂ ਚੱਲਦੀਆਂ।
ਲੈ ਵੀ ਸੁੱਖੂ ਕਹਿੰਦੇ ਸੁੱਖੂ।
ਸੁੱਕੂ।
ਉਹ ਲੈ ਵੀ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿੱਧਰ ਜਾ।
ਚਲੋ ਠੀਕ ਆ ਗਾਇਸ, ਅੱਜ ਦਾ ਬਲੌਗ ਇੱਥੇ ਹੀ ਖਤਮ ਹੋ ਰਿਹਾ ਵਾ, ਕਿਉਂਕਿ 6 ਮਿੰਟ ਦੀ ਆਲਰੇਡੀ ਪਹਿਲਾਂ ਵੀਡੀਓ ਬਣ ਚੁੱਕੀ ਆ। ਚਲੋ ਠੀਕ ਆ ਗਾਇਸ, ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਲਈ। Okay guys.